ਮਾਪਿਓ ਨੇ ਕਰਜ਼ਾ ਚੁੱਕ ਕੇ ਆਪਣੇ ਜਵਾਨ ਪੁੱਤ ਨੂੰ ਅਮਰੀਕਾ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਾਰੇਗਾ ਤੇ ਸਿਰ ਤੇ ਪਿਆ ਕਰਜ਼ਾ ਵੀ ਉਤਾਰ ਦੇਵੇਗਾ, ਪਰ ਹੁਣ ਇਹ ਪੁੱਤ ਹਮੇਸ਼ਾ ਦੇ ਲਈ ਸੋ ਚੁੱਕਿਆ ਹੈ, ਕਿਉਂਕਿ ਇੱਕ ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ ਤੇ ਪਰਿਵਾਰ ਦਾ ਦੁੱਖ ਇਸ ਵੇਲੇ ਦੇਖਿਆ ਨਹੀਂ ਜਾ ਰਿਹਾ। ਸਾਰੇ ਪਿੰਡ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਇਹ ਮੰਦਭਾਗੀ ਖਬਰ ਅਜਨਾਲਾ ਦੇ ਨੇੜਲੇ ਪਿੰਡ ਇਬਰਾਹਿਮਪੁਰਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਦੀ ਅਮਰੀਕਾ ਦੇ ਵਿੱਚ ਸੜਕ ਹਾਦਸੇ 'ਚ ਮੌਤ ਹੋ ਚੁੱਕੀ ਹੈ। ਡਰਾਈਵਿੰਗ ਲਾਇਸੈਂਸ ਮਿਲਣ ਦੇ ਉੱਤੇ ਅਰਦਾਸ ਕਰਕੇ ਗੁਰੂ ਘਰ ਦੇ ਵਿੱਚੋਂ ਵਾਪਸ ਆ ਰਿਹਾ ਸੀ, ਪਰ ਘਰ ਜਾਣਾ ਇਸ ਨੂੰ ਨਸੀਬ ਨਹੀਂ ਹੋਏਗਾ, ਇਸ ਦਾ ਇਸ ਨੇ ਕਦੇ ਵੀ ਨਹੀਂ ਸੋਚਿਆ ਹੋਣਾ। ਬਜ਼ੁਰਗ ਪਿਤਾ ਇਸ ਵੇਲੇ ਰੋਂਦਾ ਹੋਇਆ, ਕੁਰਲਾਉਂਦਾ ਹੋਇਆ ਹੱਥ ਜੋੜ ਕੇ ਸਰਕਾਰ ਕੋਲੋਂ ਗੁਹਾਰ ਲਗਾ ਰਿਹਾ ਹੈ ਕਿ ਆਪਣੇ ਪੁੱਤ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ, ਕਿਉਂਕਿ ਉਹਨਾਂ ਦੇ ਕੋਲ ਪੈਸੇ ਨਹੀਂ ਹਨ ਕਿ ਉਹ ਮ੍ਰਿਤਕ ਦੇਹ ਭਾਰਤ ਵਾਪਸ ਲਿਆ ਸਕਣ ਅਤੇ ਮ੍ਰਿਤਕ ਦੇਹ ਭਾਰਤ ਵਾਪਸ ਲਿਆ ਕੇ ਆਪਣੇ ਪੁੱਤ ਦਾ ਅੰਤਿਮ ਰਸਮਾਂ ਜਿਹੜੀਆਂ ਨੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਕੀਤੀਆਂ ਜਾ ਸਕਣ। ਗੁਰੂ ਘਰ ਤੋਂ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ, ਪਰ ਘਰ ਜਾਣਾ ਨਸੀਬ ਨਹੀਂ ਹੋਏਗਾ, ਇਸ ਦਾ ਕਦੇ ਵੀ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਅਮਰੀਕਾ ਦੇ ਵਿੱਚ ਡਰਾਈਵਿੰਗ ਲਾਇਸੈਂਸ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਹੈ, ਪਰ ਜੁਗਰਾਜ ਸਿੰਘ ਨੂੰ ਇਹ ਲਾਇਸੈਂਸ ਮਿਲ ਚੁੱਕਿਆ ਸੀ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਦੇ ਲਈ ਗੁਰੂ ਘਰ ਦੇ ਵਿੱਚ ਗਿਆ ਸੀ, ਪਰ ਅਚਾਨਕ ਇਸ ਤਰ੍ਹਾਂ ਦਾ ਮੰਦਭਾਗਾ ਹਾਦਸਾ ਵਾਪਰ ਜਾਏਗਾ ਕਿ ਸਾਰੇ ਪਿੰਡ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਮਾਂ ਇਸ ਵੇਲੇ ਰੋ ਰਹੀ ਹੈ, ਕੁਰਲਾ ਰਹੀ ਹੈ, ਪਰਿਵਾਰਿਕ ਮੈਂਬਰ ਵਿਰਲਾਪ ਕਰ ਰਹੇ ਨੇ, ਪਰ ਹੁਣ ਉਹਨਾਂ ਦਾ ਪੁੱਤ ਕਦੇ ਵੀ ਵਾਪਸ ਨਹੀਂ ਆਵੇਗਾ।
ਮੇਰਾ ਨਾਂ- ਮੇਰਾ ਨਾਮ ਦਿਲਬਾਗ ਸਿੰਘ। ਉਹਨੂੰ ਗਏ ਨੂੰ ਇੱਕ ਸਾਲ ਤੇ ਦੋ ਮਹੀਨੇ ਹੋ ਚੱਲੇ ਹਨ।
ਤੇ ਉੱਥੇ ਅਮਰੀਕਾ ਗਏ ਨੂੰ ਤੇ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦਾ ਸੀ। ਪੈਸੇ ਪੂਸੇ ਤੁਹਾਨੂੰ ਪਤਾ ਚਾਲੀ ਪੰਤਾਲੀ ਲੱਖ ਰੁਪਈਆ ਚੁੱਕ ਚੁਕਾ ਕੇ ਘਲਾਇਆ ਸੀ, ਕੋਈ ਇਸ ਤਰ੍ਹਾਂ ਲਿਮਟਾਂ ਲੁਮਟਾਂ ਬਣਾ ਕੇ ਤੇ ਉੱਥੇ ਕਾਰੋਬਾਰ ਕਰਦਾ ਸੀ। ਤੇ ਆਹ ਹੁਣ ਲਾਇਸੈਂਸ ਲੂਸੈਂਸ ਉਹਨੇ ਬਣਾਇਆ ਸੀ ਗੱਡੀ ਦਾ, ਤੇ ਅਚਨਚੇਤ ਹੀ ਕਿਤੇ ਗੁਰਦੁਆਰੇ ਮੱਥਾ ਟੇਕਣ ਗਏ ਰੱਬ ਦਾ ਸ਼ੁਕਰਾਨਾ ਕਰਨ ਵਾਸਤੇ। ਜਦੋਂ ਵਾਪਸ ਉੱਥੋਂ ਮੁੜੇ ਆ ਤੇ ਕਿਤੇ ਕੋਈ ਟਰਾਲਾ ਟਰੂਲਾ ਉਹਨਾਂ ਦਾ ਆਉਂਦਾ ਸੀ, ਉਹਦੇ ਨਾਲ ਸਿੱਧਾ ਵੱਜਾ ਤੇ ਉਹ ਡੈਡ ਹੋ ਗਿਆ।
ਕਿੰਨੇ ਬੱਚੇ ਤੁਹਾਡੇ ਤੇ?
ਮੇਰੇ ਦੋ ਬੱਚੇ, ਇੱਕ ਵੱਡਾ ਆ ਤੇ ਇੱਕ ਇਹ ਛੋਟਾ ਸੀ ਸਾਰਿਆਂ ਤੋਂ। ਦੋ ਬੇਟੀਆਂ ਨੇ ਵੱਡੀਆਂ, ਚਾਰ ਬੱਚੇ ਆ।
ਅੱਛਾ ਜੀ, ਅੱਛਾ। ਵਿਆਹੇ ਨੇ ਬੱਚੇ?
ਬੱਚੇ ਦੋ, ਦੋ ਬੇਟੀਆਂ ਵਿਆਹੀਆਂ ਨੇ ਤੇ ਦੋਨੇ ਬੇਟੇ ਵਿਆਹੁਣ ਵਾਲੇ ਆ ਛੋਟੇ।
ਪਰਿਵਾਰ ਦੇ ਹਾਲਾਤ ਕਿਵੇਂ ਦੇ ਇਸ ਸਮੇਂ?
ਪਰਿਵਾਰ ਦੇ ਹਾਲਾਤ ਤੁਹਾਨੂੰ ਪਤਾ ਇਹੋ ਵੀ ਕਰਜ਼ਾ ਕੁਰਜ਼ਾ ਚੁੱਕ ਕੇ ਘਲਾਇਆ ਸੀ। ਚਲੋ ਆਸਤਾ ਤੋਂ ਉਹਦੇ ਸਿਰ ਤੇ ਉਮੀਦ ਸੀ ਵੀ ਉਹ ਚਲੋ ਪੈਸੇ ਘਲਾਈ ਜਾਊਗਾ ਤੇ ਨਾਲ ਨਾਲ ਲਾਈ ਜਾਵਾਂਗੇ। ਹੋਰ ਤੁਹਾਨੂੰ ਪਤਾ ਇੱਥੇ ਤੇ ਹਾਂਜੀ ਬਹੁਤ ਜ਼ਿਆਦਾ ਵੱਡੀ ਸੱਟ ਵੱਜੀ ਆ।
ਵੱਡੀ ਵੱਡੀ ਸੱਟ ਵੱਜੀ ਅੱਜ ਪਰਿਵਾਰ।
ਤੇ ਹੁਣ ਸਾਡੀ ਇਹੋ ਹੀ ਮੰਗ ਆ ਵੀ ਸਾਡੀ ਉਹ ਡੈੱਡ ਬਾਡੀ ਜਿਹੜੀ ਆ ਸਰਕਾਰ ਦੇ ਗਾੜੀ ਉਮੀਦ ਆ ਵੀ।
ਬਾਪੂ ਜੀ, ਅਖ- ਅਖੀਰਲੀ ਵਾਰੀ ਤੁਹਾਡੀ ਗੱਲ ਕਦੋਂ ਹੋਈ ਤੁਹਾਡੇ ਪੁੱਤ ਦੇ ਨਾਲ?
ਹਾਂਜੀ,
ਅਖੀਰਲੀ ਵਾਰੀ ਕਦੋਂ ਗੱਲ ਹੋਈ ਤੁਹਾਡੇ ਬੱਚੇ ਨਾਲ ਤੁਹਾਡੀ?
ਮੇਰੀ ਕੱਲ੍ਹ ਨਹੀਂ ਗੱਲ, ਪਰਸੋਂ ਗੱਲ ਹੋਈ।
ਹੂੰ
ਰਾਜੀ ਬਾਜੀ ਪੁੱਛਿਆ, ਠੀਕ ਠਾਕ ਹੈ। ਗੋਡਿਆਂ ਬਾਰੇ ਪੁੱਛਿਆ, ਮੈਂ ਗੋਡੇ ਗਾਡੇ ਪਾਏ ਨੇ ਤੇ ਉਹਨਾਂ ਆਖਿਆ ਠੀਕ ਠਾਕ ਆ।
ਹੂੰ
ਤੇ ਉਹ ਹੋਰ ਆਪਣਾ ਉਹਨੇ ਖੇਤੀਬਾੜੀ ਬਾਰੇ ਪੁੱਛਿਆ, ਪੰਜ ਚਾਰ ਮਿੰਟ ਗੱਲ ਕੀਤੀ। ਚਲੋ ਬਹੁਤਾ ਚਿਰ ਮੁੜ ਕੇ ਆਪਣੀ ਮੰਮੀ ਨਾਲ ਕੀਤੀ ਆ। ਇਹ ਬਸ ਇੰਨਾ ਚਿਰ ਹੀ ਗੱਲ ਉਹਨੇ ਕੀਤੀ।
ਮਤਲਬ ਬੱਚਾ ਬੱਚਾ ਤੁਹਾਡਾ ਆਰਥਿਕ ਹਾਲਾਤ ਸੁਧਾਰਨ ਗਿਆ ਸੀ ਘਰ ਦੇ?
ਹਾਂ ਹਾਂ, ਆਰਥਿਕ ਆਧਾਰ ਨਾਲ ਖਿਲਾਰਨ ਗਿਆ ਸੀ। ਕਿਉਂ ਕਿਉਂ ਨਾ ਸ਼ੌਂਕ ਹੀ ਨਾਲ ਤਾਂ ਮੈਂ ਜਾਣਾ ਹੀ ਉੱਥੇ ਕਿ ਆਂਦਾ ਹੀ ਉਹਨਾਂ ਚਿਰ ਸਾਡਾ ਬੋਝ ਨਹੀਂ ਲੱਥ ਸਕਦਾ ਜਿੰਨਾ ਚਿਰ ਅਸੀਂ ਅਮਰੀਕਾ 'ਚ ਨਾ ਕਮਾਈ ਕਰਕੇ ਲਿਆਵਾਂਗੇ, ਤੇ ਕੋਈ ਨਾ ਕੋਈ ਫਿਰ ਸਾਡਾ ਆਰਥਿਕ ਹਾਲਤ ਜਿਹੜੀ ਆ ਉਹ ਚੰਗੀ ਬਣ ਜਾਏਗੀ।
ਮਤਲਬ ਪਹਿਲਾਂ ਘਰ ਦੇ ਹਾਲਾਤ ਜ਼ਿਆਦਾ ਮਾੜੇ ਸੀ?
ਇਸ ਤਰ੍ਹਾਂ ਹੀ ਤੁਹਾਨੂੰ ਪਤਾ ਅ, ਘਰਾਂ ਦੇ ਵਿੱਚ ਘਰੇਲੂ ਕੰਮਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ, ਜ਼ਿਮੀਂਦਾਰਾਂ ਦੇ ਕਿਸ ਤਰ੍ਹਾਂ ਦੇ ਹੁੰਦੇ ਆ, ਸੱਦ ਮੁਰਾਦੇ ਜਿਹੇ ਹੁੰਦੇ ਆ। ਹਾਂਜੀ, ਠੀਕ ਹੈ।
ਠੀਕ ਠੀਕ। ਕੀ ਹੈ ਸਾਰਾ?
ਮੇਰਾ ਨਾਮ ਜਤਿੰਦਰ ਸਿੰਘ ਜੀ ਭਾਜੀ, ਪਿੰਡ ਇਬਰਾਹਿਮਪੁਰਾ ਹੈ। ਸਾਡਾ ਛੋਟਾ ਭਰਾ ਸੀ ਜੁਗਰਾਜ ਸਿੰਘ, ਜੋ ਕਿ ਅੱਜ ਤੋਂ ਦੋ ਹਜ਼ਾਰ ਤੇਈ ਦੀ ਜਨਵਰੀ 'ਚ ਘਰੋਂ ਤੁਰਿਆ ਸੀ। ਚਾਲੀ ਪੰਤਾਲੀ ਦਿਨ ਬਾਅਦ ਅਮਰੀਕਾ ਪਹੁੰਚਿਆ ਸੀ ਡੋਂਕੀ ਲਾ ਕੇ, ਜੋ ਕਿ ਉਹਦੀ ਅੱਜ ਤਿੰਨ ਵਜੇ ਜੋ ਆਪਣੇ ਗੁਰਦੁਆਰਾ ਸਾਹਿਬ ਉੱਧਰਲੇ ਸ਼ੁਕਰਾਨਾ ਕਰਨ ਲਈ ਗਿਆ ਸੀ, ਜੋ ਉਹਦਾ ਲਾਇਸੈਂਸ ਬਣਿਆ ਸੀ। ਤਿੰਨ ਵਜੇ ਉਹਨੇ ਆਪਣੀ ਪੋਸਟ ਸਾਂਝੀ ਕੀਤੀ ਹੈ, ਜੋ ਕਿ ਸਾਢੇ ਕੁ ਤਿੰਨ ਵਜੇ ਉਹਦਾ ਐਕਸੀਡੈਂਟ ਹੋ ਗਿਆ ਘਰ ਵਾਪਸ ਆਉਂਦਿਆਂ ਨੂੰ, ਜੋ ਕਿ ਸਾਨੂੰ ਸਵੇਰੇ ਇੱਧਰਲੇ ਸਵਾ ਕੁ ਅੱਠ ਵਜੇ ਸਾਡੇ ਪਿੰਡ ਦਾ ਵੀਰ ਜੋਬਨਪ੍ਰੀਤ ਸਿੰਘ ਹੈ, ਜੋ ਉਹਦੇ ਨਾਲ ਹੀ ਰਹਿੰਦਾ ਆ, ਕਲਾਸਮੇਟਸ ਵੀ ਇੱਥੋਂ ਇਕੱਠੇ ਹੀ ਗਏ ਸੀ, ਉੱਥੇ ਵੀ ਇਕੱਠੇ ਰਹਿੰਦੇ ਇੱਕੋ ਘਰ 'ਚ ਹੀ। ਉਹਨੇ ਫੋਨ ਕੀਤਾ ਰੋ ਕੇ ਕਿ ਆਹ ਗੱਲਬਾਤ ਬਣ ਗਈ ਹੈ।
ਘਰ ਦੇ ਆਰਥਿਕ ਹਾਲਾਤ ਸੁਧਾਰਨ ਗਿਆ ਸੀ?
ਹਾਂਜੀ, ਘਰ ਦੇ ਆਰਥਿਕ ਹਾਲਾਤ ਸੁਧਾਰਨ ਗਿਆ ਸੀ। ਤੁਹਾਨੂੰ ਪਤਾ ਜੋ ਵੀ ਹੈਗਾ ਹੈ, ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਲਿਮਟਾਂ ਲੁਮਟਾਂ ਚੁੱਕ ਕੇ ਹੋਰ ਕੁਛ ਗਹਿਣੇ ਗੁਣੇ ਕਰਕੇ ਘਰ ਦੇ ਗਿਆ ਸੀ, ਜੋ ਕਿ ਬਹੁਤ ਹੀ ਮਾੜੀ ਪੋਜੀਸ਼ਨ ਸੀ, ਜੋ ਕਿ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪਿਆ ਵੀਰ ਜੀ।
ਕੀ ਮੰਗ ਕਰਦੇ?
ਸਰਕਾਰ ਕੋਲ ਮੰਗ ਕਰਦੇ ਕਿ ਸਾਨੂੰ ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਦਿੱਤੀ ਜਾਵੇ। ਜਿਸ ਵੀ ਹਾਲਾਤਾਂ ਦੇ ਵਿੱਚ ਅਸੀਂ ਆਪਣੀ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਬਾਹਰਲੀ ਸਰਕਾਰ ਨਾਲ ਰਾਬਤਾ ਸਾਂਝਾ ਕਰਕੇ ਉਸਦੀ ਡੈੱਡ ਬੋਡੀ ਸਾਡੇ ਪਰਿਵਾਰ ਨੂੰ ਦਿੱਤੀ ਜਾਏ, ਜੋ ਕਿ ਉਹਦਾ ਅੰਤਿਮ ਰਸਮਾਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਹੀ ਪੂਰੀਆਂ ਕਰ ਸਕੀਏ। ਜਲਦੀ ਤੋਂ ਜਲਦੀ ਸਾਨੂੰ ਉਹਦੀ ਡੈੱਡ ਬੋਡੀ ਇੱਥੇ ਭੇਜੀ ਜਾਵੇ।
ਗੱਲ ਸਾਨੂੰ ਤੇ ਫੋਨ ਤੋਂ ਪਤਾ ਲੱਗਾ ਕਿ ਉਹਨੂੰ ਲਾਇਸੈਂਸ ਮਿਲਿਆ ਤੇ ਉਹ ਗੁਰਦੁਆਰੇ ਸਾਹਿਬ ਗਿਆ ਸੀ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਦਾ। ਉਹ ਮੱਥਾ ਟੇਕ ਕੇ ਤੇ ਵਾਪਸ ਆ ਰਿਹਾ ਸੀ। ਜਦੋਂ ਉੱਥੇ ਕੋਈ ਟਰਨ ਹੋਏਗੀ ਮੋੜ, ਜਦੋਂ ਉਹ ਆਪਣੇ ਰੋਡ 'ਤੇ ਚੜ੍ਹਿਆ ਘਰ ਨੂੰ ਆਉਣ ਵਾਸਤੇ ਕੰਮ 'ਤੇ, ਮਗਰੋਂ ਕੋਈ ਟਰਾਲਾ ਲੋਡਿੰਗ ਸੀ, ਉਹ ਆਇਆ, ਉਹਨੇ ਫੈਟ ਮਾਰੀ ਔਰ ਉਹ ਉਹਦੇ ਉੱਤੋਂ ਦੀ ਨਿਕਲ ਗਿਆ। ਹੁਣ ਇਹ ਵੀ ਪਤਾ ਲੱਗਾ ਕਿ ਉਹ ਟਰਾਲਾ ਵੀ ਐਕਸੀਡੈਂਟ ਤੌਰ ਦੇ ਉੱਤੇ ਉਹਦੇ ਉੱਤੇ ਡਿੱਗ ਪਿਆ ਆ, ਜਿਸ ਨਾਲ ਉਹਦੀ ਉੱਥੇ ਮੌਕੇ 'ਤੇ ਹੀ ਮੌਤ ਹੋ ਗਈ।
ਪਰਿਵਾਰ ਦੇ ਹਾਲਾਤ ਕਿਵੇਂ ਦੇ ਨੇ ਇਸ ਟਾਈਮ?
ਪਲਾਟ ਦੇ ਜੇ ਹਾਲਾਤ ਕਹੀਏ ਤੇ ਮਸਾਂ ਇਸ ਲਾਈਨ 'ਤੇ ਚੜ੍ਹੇ ਹਾਂ। ਸ਼ੁਕਰਾਨਾ ਵਾਹਿਗੁਰੂ ਦਾ, ਠੀਕ ਹੈ, ਦੋ ਟਾਈਮ ਦਾ ਪ੍ਰਸ਼ਾਦਾ ਸਤਿਗੁਰ ਦਿੰਦਾ ਸੀ, ਪਰ ਹਾਲਾਤ ਤੇ ਚਲੋ ਜੋ ਸਾਡੀ ਕਿਸਮਤ 'ਚ ਹੈ, ਪਰ ਇਹ ਜਿਹੜਾ ਸਾਨੂੰ ਦੁੱਖ ਵੱਜਾ ਨਾ, ਇਹਨੇ ਸਾਨੂੰ ਪਿਛਾਂਹ ਸੁੱਟਤਾ।
ਕਾਫੀ ਪੈਸੇ ਵੀ ਲੱਗ ਗਿਆ ਸੀ।
ਬਹੁਤ ਪੈਸਾ ਲਾ ਕੇ ਗਿਆ ਸੀ, ਕੋਈ ਪੈਸੇ ਵਾਲੀ ਗੱਲ ਹੀ ਨਹੀਂ ਛੱਡੀ, ਖਾ ਪਹੁੰਚ ਜਾ। ਪੈਸੇ ਦੀ ਨਹੀਂ ਸਾਨੂੰ, ਅਸੀਂ ਤਾਂ ਭੁੱਲ ਗਏ ਹੁਣ। ਉਹ ਬਹੁਤ ਦਲੇਰ ਸੀ, ਕਹਿੰਦਾ ਸੀ ਕੋਈ ਗੱਲ ਨਹੀਂ, ਉਹਨੇ ਸਾਰੇ ਵਾਧੇ ਘਾਟੇ ਸਾਡੇ ਪੂਰੇ ਕਰ ਦੇਣੇ ਸਨ। ਪਰ ਸਭ ਤੋਂ ਵੱਡਾ ਸਾਨੂੰ ਦੁੱਖ ਇਹੋ ਹੀ ਹੈ, ਪੈਸਿਆਂ ਦਾ ਸਾਨੂੰ ਮਾਸਾ ਦੁੱਖ ਨਹੀਂ ਗਾ, ਸਿਰਫ ਦੁੱਖ ਇਹੋ ਹੀ ਹੈ ਕਿ ਸਾਡਾ ਬੱਚਾ ਸਾਥੋਂ।
ਹੁਣ ਸੰਸਕਾਰ ਇੱਥੇ ਕਰਨਾ ਚਾਹੋਗੇ ਪਰਿਵਾਰ ਸਰਕਾਰ ਕੋਲ?
ਹੁਣ ਜੇ ਸਾਡੀ ਡੈੱਡ ਬਾਡੀ ਜਿਹਦੇ ਨਾਲ ਸੰਸਕਾਰ ਤੇ ਅਸੀਂ ਇੱਥੇ ਕਰਨਾ ਚਾਹੁੰਦੇ ਹਾਂ, ਆਪਣੇ ਪਰਿਵਾਰ 'ਚ ਹੀ ਇੱਥੇ ਨਗਰ।
ਸਰਕਾਰ ਕੋਲੋਂ ਕੀ ਮੰਗ ਕਰ?
ਸਰਕਾਰ ਕੋਈ ਇਹੋ ਹੀ ਆ, ਸਰਕਾਰ ਦਾ ਤਾਂ ਇਹਦੇ ਵਿੱਚ ਕੋਈ ਦੋਸ਼ ਨਹੀਂ ਗਾ, ਇਹ ਤੇ ਉੱਧਰ ਦੀ ਸਰਕਾਰ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਕਰਕੇ ਤੇ ਉੱਥੋਂ ਸਾਡੀ ਜਿਹੜੀ ਡੈੱਡ ਬਾਡੀ ਇੱਥੇ ਆ ਜਾਵੇ, ਤੇ ਸਰਕਾਰ ਦਾ ਇਹੋ ਧੰਨਵਾਦ ਕਰਦੇ।